ਉਸ ਤੋਂ ਪਹਿਲਾਂ ਕਈ ਵਾਰ ਵਿਚਾਰਾਂ ਜ਼ਰੂਰ ਹੋਈਆਂ, ਪਰ ਸਿਰੇ ਨਹੀਂ ਚੜ੍ਹ ਸਕੀਆਂ ਸੀ। ਤਿੰਨ ਸਾਲ ਤੋਂ ਦਸਰਿਆਂ ਕੋਲ ਜਦੋਂ ਇਸ ਕਮੇਟੀ ਦੀ ਸੇਵਾ ਆਈ ਅਤੇ ਅਸੀਂ ਪਹਿਲਾ ਕਾਰਜ ਇਹ ਕੀਤਾ ਸੀਗਾ ਵੀ ਸਾਹਿਬਜ਼ਾਦਿਆਂ ਦੀ ਯਾਦ 'ਚ, ਮਾਤਾ ਗੁਜਰ ਕੌਰ ਦੀ ਯਾਦ ਵਿੱਚ ਪ੍ਰੋਗਰਾਮ ਜ਼ਰੂਰ ਕਰਿਆ ਕਰਨਾ। ਉਮੀਦ ਆ ਵੀ ਇਹ ਪ੍ਰ ਪ੍ਰੋਗਰਾਮ ਗੁਰੂ ਸਾਹਿਬ ਕਿਰਪਾ ਕਰਨ ਹਰ ਸਾਲ ਆਪਾਂ ਇਸੇ ਤਰ੍ਹਾਂ ਮਨਾ ਸਕੀਏ, ਕਿਉਂਕਿ ਜੇ ਅਸੀਂ ਸਾਹਿਬਜ਼ਾਦਿਆਂ ਦੀ ਜਾਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੀ ਗੱਲ ਨਹੀਂ ਕਰ ਸਕਦੇ ਨਾ, ਫਿਰ ਕੋਈ ਫਾਇਦਾ ਨਹੀਂ ਆਪਾਂ ਨੂੰ ਸਿੱਖ ਕਹਾਉਣ ਦਾ। ਜੇ ਆਪਾਂ ਸਾਹਿਬਜ਼ਾਦਿਆਂ ਤੋਂ ਸਿੱਖਿਆ ਲੈ ਸਕਦੇ ਹਾਂ, ਉਹ ਹੋਰ ਕਿਸੇ ਤੋਂ ਨਹੀਂ ਮਿਲਣੀ ਹੈਗੀ। ਇਹ ਦਿਨ ਲਈ ਜ਼ਰੂਰੀ ਸੀ ਵੀ ਹਰ ਇੱਕ ਪਰਿਵਾਰ ਚੋਂ ਘੱਟੋ ਘੱਟ ਬੱਚੇ ਅਤੇ ਮੈਂਬਰ ਜ਼ਰੂਰ ਪਹੁੰਚਦੇ। ਕਾਫੀ ਹੱਦ ਤੱਕ ਸੰਗਤਾਂ ਪਹੁੰਚੀਆਂ ਨੇ, ਪਰ ਕੁਝ ਨਹੀਂ ਆਏ। ਉਹਨਾਂ ਲਈ ਸਾਡਾ ਗਿਲਾ ਵੀ ਆ ਪ੍ਰਬੰਧਕਾਂ ਦਾ, ਕਿਉਂਕਿ ਸ਼ਰਾਬੀਆਂ ਕਬਾਬੀਆਂ ਦੇ ਭੋਗਾਂ ਦੇ ਬਹੁਤ ਆ ਜਾਂਦੇ ਆ। ਕਿਉਂਕਿ ਜਿਹੜਾ ਇਹ ਆ ਨਾ ਸ਼ਰਾਬੀਆਂ ਕਬਾਬੀਆਂ ਦੇ ਭੋਗਾਂ 'ਤੇ ਆਉਣਾ, ਉਹ ਸਾਨੂੰ ਕੁਛ ਨਹੀਂ ਦੇ ਸਕਦਾ, ਇੱਥੇ ਆਉਣਾ ਬਣਦਾ ਸੀ। ਇਸ ਚੀਜ਼ ਦਾ ਗਿਲਾ ਵੀ ਹੈ, ਰੋਸ ਵੀ ਆ। ਅਗਲੀ ਵਾਰ ਇਸ ਚੀਜ਼ ਦਾ ਜ਼ਰੂਰ ਸੰਗਤਾਂ ਵਿਚਾਰ ਰੱਖਣ ਵੀ ਘਰ ਬੈਠ ਕੇ ਜਿਹੜਾ ਲਾਈਵ ਕੀਤਾ ਅਸੀਂ, ਲਾਈਵ ਸਿਰਫ ਐਨ ਆਰ ਆਈ ਭਰਾਵਾਂ ਲਈ ਆ। ਜੇ ਆਪਣੀ ਨਗਰ 'ਚ ਬੈਠੇ ਹੀ ਅਸੀਂ ਆ ਨਹੀਂ ਸਕਦੇ ਹੈਗੇ, ਠੰਡ ਮੰਨੀ ਜਾਈਏ ਜਾਂ ਕੰਬਲ ਨਹੀਂ ਛੱਡ ਸਕਦੇ, ਕੋਈ ਫਾਇਦਾ ਨਹੀਂ ਹੈਗਾ। ਅਸੀਂ ਇੱਥੋਂ ਸਕੂਟਰ, ਮੋਟਰਸਾਈਕਲ, ਗੱਡੀਆਂ ਭਜਾਉਂਦੇ ਹਾਂ, ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਚਮਕੌਰ ਸਾਹਿਬ ਜਾਂਦੇ ਹਾਂ, ਅਤੇ ਜਿੱਦਣ ਅੱਜ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਆ ਅਤੇ ਕੋਈ ਕਈ ਪਰਿਵਾਰ, ਤੁਸੀਂ ਸਾਰੇ ਪਿੰਡ ਵਾਸੀ ਹੀ ਹੋ, ਤੁਹਾਨੂੰ ਪਤਾ ਹੀ ਆ ਵੀ ਕਿਹੜੇ ਪਰਿਵਾਰ ਨਹੀਂ ਆਏ ਹੈਗੇ। ਉਹਨਾਂ ਨੂੰ ਜ਼ਰੂਰ ਇਸ ਚੀਜ਼ 'ਤੇ ਵਿਚਾਰ ਕਰਨਾ ਚਾਹੀਦਾ। ਇਹ ਕਿਸੇ ਦਾ ਪ੍ਰੋਗਰਾਮ ਨਹੀਂ ਹੈਗਾ। ਪ੍ਰਬੰਧਕਾਂ ਦੇ ਰੋਸੇ ਗਿਲੇ ਆਪਸ ਵਿੱਚ ਹੀ ਚੱਲਦੇ ਰਹਿੰਦੇ ਆ, ਕੋਈ ਚੱਕਰ ਨਹੀਂ ਹੈਗਾ, ਪਰ ਪ੍ਰੋਗਰਾਮ ਜਦੋਂ ਗੁਰੂ ਘਰ ਦਾ ਹੋਵੇ ਉਦੋਂ ਜ਼ਰੂਰ ਸਾਥ ਦੇਣਾ ਚਾਹੀਦਾ। ਜੇ ਸਾਥ ਨਹੀਂ ਦੇਣਾ ਤਾਂ ਘੱਟੋ ਘੱਟ ਸੰਗਤ ਰੂਪ ਵਿੱਚ ਆ ਕੇ ਵੀ ਬੈਠਿਆ ਜਾ ਸਕਦਾ। ਇਸ ਗੱਲ ਦਾ ਜ਼ਰੂਰ ਸਾਨੂੰ ਗਿਲਾ ਵਾ। ਉਹਨਾਂ ਨੂੰ ਹਰ ਪ੍ਰੋਗਰਾਮ 'ਤੇ ਅਸੀਂ ਬੇਨਤੀ ਵੀ ਕਰਦੇ ਹਾਂ ਅਤੇ ਪਹੁੰਚਣਾ ਚਾਹੀਦਾ। ਇਸ ਗੱਲ ਦਾ ਵੀ ਮੇਰੇ 'ਤੇ ਇਤਰਾਜ਼ ਆਏਗਾ ਵੀ ਸਟੇਜ 'ਤੇ ਬੋਲਤਾ, ਪਰ ਸੰਗਤਾਂ ਸਾਰੀਆਂ ਜਾਣੂ ਨੇ। ਬਾਕੀ ਜੇ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਵੇ ਤਾਂ ਮੈਂ ਹੁਣੇ ਹੀ ਮਾਫੀ ਮੰਗ ਲੈਂਦਾ, ਮੈਨੂੰ ਬਾਅਦ ਦੇ ਵਿੱਚ ਕੋਈ ਨਾ ਕਿਹਾ ਵੀ ਮੇਰੇ ਤੋਂ ਮਾਫੀ ਮੰਗੇ ਜਾਂ ਮੈਂ ਇਹ ਕੰਮ ਨਹੀਂ ਕਰਨਾ। ਬਾਕੀ ਸਾਰਿਆਂ ਦਾ ਧੰਨਵਾਦ ਆ, ਸੰਗਤਾਂ ਜਿੰਨੀਆਂ ਵੀ ਪਹੁੰਚੀਆਂ ਨੇ ਦੂਰੋਂ ਨੇੜੇ ਤੋਂ, ਜਸਪਾਲ ਬਾਂਗਰ ਤੋਂ ਵੀਰ ਹੋਣੀ ਪਹੁੰਚੇ ਨੇ, ਛੋਟੀ ਢੰਡਾਰੀ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਕੁਲਵਿੰਦਰ ਸਿੰਘ ਜੀ ਪਹੁੰਚੇ ਨੇ, ਗੁਰਦੁਆਰਾ ਰਵਿਦਾਸ ਜੀ ਤੋਂ ਪਹੁੰਚੇ ਨੇ ਸਾਰੇ ਪ੍ਰਬੰਧਕ, ਮੱਕੜ ਕਲੋਨੀ ਤੋਂ ਪਹੁੰਚੇ ਆ ਗੁਰਦੁਆਰਾ ਸਾਹਿਬ ਤੋਂ, ਬਾਬਾ ਕੇਹਰਦਾਸ ਜੀ ਕੁੱਕਰਾਂ ਵਾਲਿਆਂ ਦੇ ਸਥਾਨ ਤੋਂ ਪਹੁੰਚੇ ਨੇ। ਸਾਰੀਆਂ ਸੰਗਤਾਂ ਦਾ, ਸਾਰੀਆਂ ਕਮੇਟੀਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਅਤੇ ਇੱਕ ਦੋ ਬੇਨਤੀਆਂ ਨੇ ਜ਼ਰੂਰ ਮੈਂ ਕਰਨੀਆਂ ਚਾਹੁੰਦਾ। ਅਗਲੇ ਆ ਜਦੋਂ ਥੋੜ੍ਹਾ ਜਿਹਾ ਮੌਸਮ ਖੁੱਲ੍ਹ ਗਿਆ, ਆਪਾਂ ਗੁਰੂ ਘਰ ਦੇ ਹਾਲ ਦੀ ਸੇਵਾ ਅਤੇ ਨਵੇਂ ਗੁੰਬਦਾਂ ਦੀ ਸੇਵਾ ਕਰਨੀ ਹੈ, ਕਿਉਂਕਿ ਜਿਹੜਾ ਪੁਰਾਣਾ ਗੁੰਬਦ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬੇਨਤੀਆਂ ਕੀਤੀਆਂ ਨੇ ਵੀ ਉਹ ਕਾਫੀ ਖਸਤਾ ਹਾਲਤ ਹੈ। ਅਤੇ ਅਗਲੇ ਦਿਨਾਂ ਦੇ ਵਿੱਚ ਅਸੀਂ ਇਸ ਕਾਰ ਸੇਵਾ ਆਰੰਭ ਕਰਨੀ ਆ, ਅਤੇ ਜਿਹਦੇ ਵਿੱਚ ਅਸੀਂ ਸੰਗਤਾਂ ਤੋਂ ਵੱਧ ਤੋਂ ਵੱਧ ਸਹਿਯੋਗ ਉਮੀਦ ਕਰਦੇ ਹਾਂ ਅੱਗੇ ਵੀ ਸੰਗਤ ਵੱਲੋਂ ਜਾਣੀ ਕਿ ਚੜ੍ਹਾਵੇ ਦੀ ਸਾਨੂੰ ਕੋਈ ਕਮੀ ਨਹੀਂ ਹੈਗੀ, ਬਸ ਸਿਰਫ ਹਾਜ਼ਰੀ ਦੀ ਕਮੀ ਆ। ਇਸੇ ਤਰ੍ਹਾਂ ਸਹਿਯੋਗ ਕਰਿਓ ਸਾਨੂੰ, ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇ ਕੇ ਜਿਹੜਾ ਆਪਾਂ ਛੇਤੀ ਤੋਂ ਛੇਤੀ ਇਸ ਕੰਮ ਨੂੰ ਨੇਪਰੇ ਚਾੜ੍ਹ ਸਕੀਏ, ਕਿਉਂਕਿ ਅਸੀਂ ਪਹਿਲਾਂ ਹੀ ਵਿਚਾਰਾਂ ਕਰਦੇ ਨੇ ਦੋ ਤਿੰਨ ਮਹੀਨੇ ਕੱਢਤੇ ਆ। ਉਸ ਕਰਕੇ ਹੁਣ ਕੋਸ਼ਿਸ਼ ਕਰੀਏ ਵੀ ਆਪਾਂ ਤਿੰਨ ਚਾਰ ਮਹੀਨੇ ਦੇ ਵਿੱਚ ਜਿੰਨੀ ਜਲਦੀ ਸਾਡੇ ਕੋਲ ਸੇਵਾ ਪਹੁੰਚ ਜਾਏਗੀ ਉਨੀ ਜਲਦੀ ਅਸੀਂ ਕੰਮ ਕਰ ਲਾਂਗੇ, ਕਿਉਂਕਿ ਅੱਗੇ ਗਰਮੀਆਂ ਦਾ ਮੌਸਮ ਆ ਰਿਹਾ ਅਤੇ ਸਾਰੇ ਨਕਸ਼ੇ ਵਗੈਰਾ ਬਣ ਕੇ ਆ ਗਏ ਆ। ਆਹ ਹਾਲ ਆ ਜਿਹੜਾ ਫੁੱਲੀ ਏ ਸੀ ਕਰਨਾ ਅਸੀਂ, ਕਿਉਂਕਿ ਗਰਮੀਆਂ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਬਹੁਤ ਦਿੱਕਤ ਆਉਂਦੀ ਆ। ਗਰਮੀ ਦੇ ਕਰਕੇ ਸੰਗਤ ਨੂੰ ਬੈਠਣਾ ਬਹੁਤ ਮੁਸ਼ਕਲ ਹੋ ਜਾਂਦੀ ਆ। ਪਿੱਛੇ ਜੇ ਸਰਦਾਰ ਜਗਜੀਤ ਸਿੰਘ ਮਾਨ ਉਹਨਾਂ ਦਾ ਭੋਗ ਪਿਆ ਸੀਗਾ, ਚਾਰ ਏ ਸੀ ਆਲਰੇਡੀ ਹਾਲ ਦੇ ਵਿੱਚ ਲੱਗੇ ਆ ਅਤੇ ਛੇ ਕੁ ਮੇਰੇ ਖਿਆਲ ਹੋਰ ਲਗਾਏ ਸੀ, ਪਰ ਗਰਮੀ ਫਿਰ ਵੀ ਮੁੱਕੀ ਨਹੀਂ ਸੀਗੀ। ਹਰ ਇੱਕ ਨੇ ਯਾਨੀ ਕਿ ਗਰਮੀ ਮਹਿਸੂਸ ਕੀਤੀ ਸੀ। ਇਸ ਲਈ ਇਹ ਕੰਮ ਜ਼ਰੂਰੀ ਨੇ ਅੱਜ ਕੱਲ੍ਹ ਦੇ ਹਾਲਾਤ ਦੇ ਹਿਸਾਬ ਨਾਲ। ਇਹ ਅਸੀਂ ਕਾਰ ਸੇਵਾ ਜਿਹੜੀ ਕਰਨੀ ਆ, ਆਰੰਭ ਕਰਨੀ ਆ। ਇਸ ਲਈ ਜਿਸ ਨੇ ਵੀ ਮਾਈ ਭਾਈ ਨੇ ਚਾਹੇ ਸਰੀਏ ਦੀ ਸੇਵਾ, ਚਾਹੇ ਸੀਮੈਂਟ ਦੀ ਸੇਵਾ, ਚਾਹੇ ਬਜਰੀ ਦੀ ਸੇਵਾ, ਕਿਉਂਕਿ ਰੇਤਾ ਸਾਡੇ ਕੋਲ ਦੋ ਤਿੰਨ ਟਿੱਪਰ ਆਲਰੇਡੀ ਪਹੁੰਚ ਚੁੱਕੇ ਆ। ਇਹ ਬੇਨਤੀ ਆ ਵੀ ਰੇਤੇ ਤੋਂ ਥੋੜ੍ਹਾ ਸੰਕੋਚ ਕਰਿਓ, ਇੱਟਾਂ ਕਰ ਲਓ, ਬਜਰੀ ਕਰ ਲਓ, ਰੇਤਾ ਕਰ ਲਓ, ਸਰੀਆ ਭੇਜ ਦਿਓ, ਜਿਵੇਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ। ਜਿਸ ਚੀਜ਼ ਦੀ ਲੋੜ ਹੋਊਗੀ ਅਸੀਂ ਉਹ ਦੱਸ ਦਾਂਗੇ ਤੁਹਾਨੂੰ ਵਿਚਾਰ ਕਰਕੇ। ਇੱਕ ਦੂਸਰੀ ਬੇਨਤੀ ਇਹ ਆ ਵੀ ਜਿਸ ਵੀ ਕਿਸੇ ਨੇ ਮਾਇਆ ਭੇਜਣੀ ਆ ਉਹ ਗੁਰੂ ਘਰ ਤੋਂ ਪਰਚੀ ਜ਼ਰੂਰ ਲਿਓ। ਕਈ ਵਾਰ ਕੀ ਹੁੰਦਾ ਵਾ, ਪ੍ਰਬੰਧਕਾਂ ਤੱਕ ਮਾਇਆ ਪਹੁੰਚਦੀ ਨਹੀਂ ਹੈਗੀ। ਇਸ ਲਈ ਇਹ ਬੇਨਤੀ ਆ ਵੀ ਜਾਂ ਗੋਲਕ ਦੇ ਵਿੱਚ ਪਾ ਦਿਓ, ਕਿਉਂਕਿ ਗੋਲਕ ਦੀ ਗਿਣਤੀ ਹਰ ਸੰਗਰਾਂਦ ਨੂੰ ਹੁੰਦੀ ਆ, ਜਾਂ ਪਰਚੀ ਜ਼ਰੂਰ ਲੈ ਲਿਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਜਿਹੜੀ ਕਾਰ ਸੇਵਾ ਲਈ ਮਾਇਆ ਆਉਣੀ ਆ ਉਹਦੀ ਪਰਚੀ ਜ਼ਰੂਰੀ ਲੈ ਲਿਓ, ਚਾਹੇ ਗੁਪਤ ਦੀ ਲਿਖਾ ਕੇ ਲੈ ਲਿਓ ਜੇ ਕਿਸੇ ਨੇ ਆਪਣਾ ਨਾਮ ਨਹੀਂ ਜ਼ਾਹਰ ਕਰਨਾ, ਪਰ ਰਿਕਾਰਡ ਦੇ ਵਿੱਚ ਜ਼ਰੂਰ ਆਉਣੀ ਚਾਹੀਦੀ ਆ ਵੀ ਜਿਹੜਾ ਕੱਲ੍ਹ ਤੋਂ ਕੱਲ੍ਹ ਨੂੰ ਕੋਈ ਇਹ ਨਾ ਕਵੇ ਵੀ ਸਾਡਾ ਪਤਾ ਨਹੀਂ ਨਾਂ ਨਹੀਂ ਬੋਲਿਆ ਜਾਂ ਕਿਵੇਂ ਵੀ ਆ। ਬਾਕੀ ਇਸ ਕਾਰ ਸੇਵਾ ਲਈ ਜਿਹੜੀ ਸਾਡੇ ਕੋਲ ਸਭ ਤੋਂ ਪਹਿਲਾਂ ਜਿਹੜੀ ਸੇਵਾ ਆਈ ਆ, Sardar Karamjit Singh Mann U S A ਵਾਲੇ GURDEV Singh ji ਮਾਨ ਬੈਠੇ ਆ, ਪੋਲੀ ਮਾਨ ਜਿਹਨੂੰ ਕਹਿੰਦੇ ਆ ਸਾਰੇ, ਉਹਨਾਂ ਦੇ ਬੇਟੇ ਨੇ ਇੱਕ ਲੱਖ ਰੁਪਈਆ ਮੈਨੂੰ ਦੋ ਮਹੀਨੇ ਪਹਿਲਾਂ ਫੜਾਤਾ ਸੀ, ਦੋ ਤਿੰਨ ਮਹੀਨੇ ਪਹਿਲਾਂ। ਇਸੇ ਤਰ੍ਹਾਂ ਕਰਮਜੀਤ ਸਿੰਘ ਅਰਚਾ ਕੈਨੇਡਾ ਤੋਂ, ਉਹਨਾਂ ਨੇ ਇੱਕ ਲੱਖ ਰੁਪਈਆ ਮੇਰੇ ਕੋਲ ਭੇਜ ਚੁੱਕੇ ਆ ਇਸ ਕੰਮ ਲਈ, ਕਾਰ ਸੇਵਾ ਲਈ। ਅਤੇ ਇਹਦੇ ਗੁਰੂ ਸਾਹਿਬ ਕਿਰਪਾ ਕਰਨ ਇੱਕ ਲੱਖ ਰੁਪਈਆ ਮੈਂ ਆਪਦੇ ਬਾਪੂ ਤੋਂ ਦਵਾਊਂਗਾ ਜੀ। ਤਿੰਨ ਲੱਖ ਰੁਪਈਏ ਦੀ ਤਾਂ ਸੇਵਾ ਜਾਣੀ ਕਿ ਤੁਹਾਨੂੰ ਮੈਂ ਅੱਜ ਸ਼ੋਅ ਕਰਤੀ ਆ। ਬਾਕੀ ਬਹੁਤ ਸਾਰੇ ਵੀਰ ਆ ਜਿਹੜੇ ਐਨ ਆਰ I ਮੇਰੇ ਨਾਲ, ਕਿਸੇ ਨੇ ਪੰਜਾਹ ਹਜ਼ਾਰ ਤੋਂ ਘੱਟ ਦੀ ਹਾਮੀ ਨਹੀਂ ਭਰੀ ਹੋਈ, ਕਿਸੇ ਨੇ ਲੱਖ ਦੀ, ਕਿਸੇ ਨੇ ਦੋ ਲੱਖ ਦੀ ਭਰੀ ਹੋਈ ਆ। ਇਹ ਸੰਗਤਾਂ ਫਿਕਰ ਨਾ ਕਰਨ ਵੀ ਕੰਮ ਵਿੱਚ ਰੁਕ ਜੂਗਾ, ਕਿਉਂਕਿ ਬਹੁਤ ਸਾਰਾ ਪ੍ਰਚਾਰ ਹੋ ਰਿਹਾ ਵੀ ਕੰਮ ਸਿਰੇ ਨਹੀਂ ਚੜ੍ਹਨਾ, ਐਡਾ ਵੱਡਾ ਕੰਮ ਆ। ਆਪਣੇ ਢੰਡਾਰੀ 'ਚ ਇੰਨਾ ਕਮਾਇਆ ਹੈਗੀ ਆ ਵੀ ਤੀਹ ਪੈਂਤੀ ਲੱਖ ਦਾ ਕੰਮ ਕੋਈ ਵੱਡੀ ਗੱਲ ਨਹੀਂ ਹੈਗੀ। ਇੰਨਾ ਕੁ ਗੁਰੂ ਸਾਹਿਬ ਦੀ ਕਿਰਪਾ ਹੈਗੀ ਆ, ਤੁਸੀਂ ਫਿਕਰ ਨਾ ਕਰਿਓ। ਇੱਕ ਵਾਰ ਬਸ ਸ਼ੁਰੂ ਹੋਣ ਤੋਂ ਕੰਮ, ਦੇਖ ਮਾਰੋ ਮਾਰ ਚੱਲੇਗਾ ਕੰਮ। ਸੋ ਹੁਣ ਸਾਰੀਆਂ ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੰਗਰ ਪ੍ਰਸ਼ਾਦਾ ਤਿਆਰ ਹੈ, ਕਿਸੇ ਵੀ ਮਾਈ ਭਾਈ ਨੇ ਲੰਗਰ ਛਕੇ ਬਿਨਾਂ ਨਾ ਜਾਣਾ, ਕਿਉਂਕਿ ਸਾਡੀ ਤਿੰਨ ਦਿਨ ਦੀ ਮਿਹਨਤ ਹੈ। ਜੇ ਕੋਈ ਵੀ ਭੁੱਖਾ ਚਲਿਆ ਗਿਆ ਤਾਂ ਸਾਨੂੰ ਬਹੁਤ ਮਹਿਸੂਸ ਹੋਵੇਗਾ ਇਸ ਚੀਜ਼ ਦੀ। ਕਈ ਵਾਰ ਪ੍ਰਬੰਧਕਾਂ ਦਾ ਧਿਆਨ ਨਹੀਂ ਹੁੰਦਾ ਹੈਗਾ, ਗੁਰੂ ਕਾ ਲੰਗਰ ਆ, ਆਪੇ ਆ ਕੇ ਛਕ ਲਿਓ। ਹੁਣ ਦੇਗਾਂ ਵਰਤਣਗੀਆਂ, ਪਹਿਲਾਂ ਵੀਰਾਂ ਨੂੰ ਬੇਨਤੀ ਆ ਵੀ ਉਹ ਪ੍ਰਸ਼ਾਦ ਲੈ ਕੇ ਲੰਗਰ ਛਕਣਗੇ। ਮਾਈਆਂ ਨੂੰ ਥੋੜ੍ਹੀ ਜਿਹੀ ਬੇਨਤੀ ਆ, ਗਲਤੀ ਮਾਫ, ਪੰਜ ਕੁ ਮਿੰਟ ਵੇਟ ਕਰ ਲਿਓ, ਬਹੁਤਾ ਨਹੀਂ ਹੈਗਾ, ਕਿਉਂਕਿ ਸੰਗਤ ਸਾਰੀ ਇਕੱਠੀ ਨੂੰ ਬਿਠਾਉਣਾ ਔਖਾ ਹੋ ਜਾਂਦਾ। ਦੋਨੋਂ ਲੰਗਰ ਹਾਲਾਂ ਦੇ ਵਿੱਚ ਪ੍ਰਬੰਧ ਕੀਤਾ ਹੋਇਆ ਵਾ, ਜਿੱਧਰ ਵੀ ਜਗ੍ਹਾ ਮਿਲੂਗੀ ਉੱਥੇ ਬੈਠ ਕੇ ਪ੍ਰਸ਼ਾਦਾ ਛਕਣ ਦੀ ਕਿਰਪਾ ਕਰਨੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।